ਕਈ ਬੱਚੇ school ਦੇ ਕੰਮਾਂ ਕਾਰਾਂ ਦੇ ਵਿੱਚ ਐਸੇ ਐਸੇ ਮਿਸਟੇਕਸ ਕਰਦੇ ਨੇ ਕਿ ਉਹਨਾਂ ਨੂੰ ਦੇਖ ਕੇ ਲੱਗਦਾ ਕਿ ਯਾਰ, ਇਹ ਹੋਣੀ ਨਹੀਂ ਸੀ ਚਾਹੀਦੀ ਜਾਂ ਇਹ ਧਿਆਨ ਘੱਟ ਦੇ ਰਿਹਾ, ਫੋਕਸ ਨਹੀਂ ਕਰ ਪਾ ਰਿਹਾ, ਧਿਆਨ ਨਹੀਂ ਦੇ ਪਾ ਰਿਹਾ। ਇਹੋ ਜਿਹੀਆਂ ਮਿਸਟੇਕਸ ਹੁੰਦੀਆਂ ਨੇ, ਤੁਸੀਂ ਕਹਿੰਦੇ ਹੋ ਬਾਕੀ ਸਾਰਾ ਕੁਝ ਲਿਖਿਆ ਤਾਂ ਬੜਾ ਵਧੀਆ, ਪਰ ਕਿਸੇ ਚੀਜ਼ ਨੂੰ ਅੱਗੇ ਪਿੱਛੇ ਲਿਖਤਾ, ਕੋਈ ਸੈਂਟੈਂਸ ਅੱਧਾ ਛੱਡਤਾ, ਕੋਈ ਚੀਜ਼ ਕਰਨਾ ਹੀ ਭੁੱਲ ਗਿਆ, ਇੱਕ ਸਟੈਪ ਛੱਡਤਾ ਜਦੋਂ ਮੈਥਸ ਦੀ ਗੱਲ ਆਉਂਦੀ ਹੈ ਉਹਦੇ ਵਿੱਚ। ਜਾਂ ਕੋਈ ਬੱਚਾ ਐਸਾ ਹੈ ਕਿ ਜਿਹੜਾ ਇੱਕ ਚੀਜ਼ ਕਰ ਰਿਹਾ ਹੁੰਦਾ, ਉਹਨੂੰ ਕੋਈ ਛੋਟਾ ਮੋਟਾ ਡਿਸਟਰੈਕਸ਼ਨ ਹੁੰਦੀ ਹੈ। ਸਪੋਜ਼ ਕਰੋ ਮੈਂ ਵੀਡੀਓ ਬਣਾ ਰਿਹਾ, ਮੇਰੇ ਕੋਲ ਦੀ ਕੋਈ ਛੋਟਾ ਕੁੱਤਾ ਲੰਘ ਜੇ ਜਾਂ ਕੋਈ ਹੋਰ ਦੋ ਜਣੇ ਉੱਥੇ ਖੜ੍ਹ ਕੇ ਗੱਲਾਂ ਕਰਨ ਲੱਗ ਜਾਣ, ਤਾਂ ਮੇਰਾ ਧਿਆਨ ਉੱਧਰ ਜੇ ਚਲਾ ਜਾਵੇ। ਇਹ ਵੀ ਕਈ ਬੱਚਿਆਂ ਦੇ ਵਿੱਚ ਹੁੰਦਾ। ਐਸੇ ਹੀ ਬੱਚੇ ਗੱਲ ਸੁਣਦੇ ਨਹੀਂ। ਡਾਇਰੈਕਟਲੀ ਜਦੋਂ ਤੁਸੀਂ ਉਹਨਾਂ ਨੂੰ ਗੱਲ ਕਰੋਗੇ, ਉਹ ਗੱਲ ਨਹੀਂ ਸੁਣਨਗੇ। ਫਿਰ ਉਹ ਕੋਈ ਇੰਸਟਰਕਸ਼ਨਸ ਹੋਣਗੀਆਂ, ਉਹ ਨਹੀਂ ਫੋਲੋ ਕਰ ਪਾਉਣਗੇ। ਉਹ ਚਾਹੇ ਤੁਸੀਂ ਕੋਈ ਕੰਮ ਦੇ ਰਿਲੇਟਡ ਹੋਣ, ਚਾਹੇ ਉਹ ਐ ਹੋਣ ਕਿ ਤੁਸੀਂ school ਦਾ ਕੰਮ ਹੋਵੇ ਜਾਂ ਘਰ ਦਾ ਕੰਮ ਹੋਵੇ, ਇੰਸਟਰਕਸ਼ਨ ਨਹੀਂ ਫੋਲੋ ਕਰ ਪਾਉਂਦੇ। ਜਾਂ ਆਰਗੇਨਾਈਜ਼ਿੰਗ, ਯਾਨੀ ਕਿ ਤਰਤੀਬਵਾਰ ਜੇ ਕੋਈ ਕੰਮ ਕਰਨਾ, ਉਹ ਨਹੀਂ ਇਹ ਕਰ ਪਾਉਂਦੇ। ਜੇਕਰ ਕੋਈ ਟਾਸਕ ਕਰ ਰਹੇ ਨੇ ਤਾਂ ਉਹਦੇ ਨਾਲ ਦੇ ਰਿਲੇਟਡ, ਯਾਨੀ ਕਿ ਜੇ ਕੋਈ ਕੰਮ ਕਰਨ ਤੁਸੀਂ ਭੇਜਿਆ ਉਹਨਾਂ ਨੂੰ, ਸਪੋਜ਼ ਕਰੋ ਉਹ school ਦਾ ਕੰਮ ਕਰ ਰਹੇ ਨੇ, ਤਾਂ ਕਦੀ ਉਹਨਾਂ ਦਾ ਪੈਨ ਗੁੰਮ ਜਾਂਦਾ, ਕਦੀ ਉਹਨਾਂ ਦੀ ਇਰੇਜ਼ਰ ਗੁੰਮ ਜਾਂਦੀ ਹੈ, ਕਦੀ ਉਹਨਾਂ ਦਾ ਸ਼ਾਰਪਨਰ ਗੁੰਮ ਜਾਂਦਾ। ਇਹ ਸਾਰਾ ਕੁਝ ਉਹਨਾਂ ਦੇ ਬਿਹੇਵੀਅਰ ਦੇ ਨਾਲ। ਤੇ ਜੇਕਰ ਤੁਸੀਂ ਐਸੇ ਬੱਚੇ ਨੂੰ ਦੇਖੋਗੇ ਤਾਂ ਉਹ ਬੈਠਾ ਬੈਠਾ ਜਾਂ ਤਾਂ ਹਿੱਲੀ ਜਾਏਗਾ, ਐਵੇਂ ਅੱਗੇ ਪਿੱਛੇ ਹੁੰਦਾ ਰਹੇਗਾ ਸੀਟ ਦੇ ਉੱਤੇ, ਕਦੀ ਉੱਪਰ ਜੇ ਹੋ ਗਿਆ, ਕਦੀ ਐਂ ਜੇ ਹੋ ਗਿਆ, ਟਿਕ ਕੇ ਨਹੀਂ ਬੈਠ ਸਕਦਾ। ਖਾਸ ਕਰ ਉਹਨਾਂ ਹਾਲਾਤਾਂ ਦੇ ਵਿੱਚ ਜਿਹਦੇ ਵਿੱਚ ਇਹ ਰਿਕੁਆਇਰਡ ਹੋਵੇ ਉਹਦੇ ਤੋਂ, ਯਾਨੀ ਕਿ ਆਪਾਂ ਬੱਚੇ ਨੂੰ ਕਹਿੰਦੇ ਆ ਕਿ ਇਹ ਫੰਕਸ਼ਨ ਹੈ, ਇਹਦੇ ਵਿੱਚ ਤੁਸੀਂ ਟਿਕ ਕੇ ਬੈਠਣਾ, ਇਹਦੇ ਵਿੱਚ ਤੁਸੀਂ ਜ਼ਿਆਦਾ ਹੋ ਹੱਲਾ ਨਹੀਂ ਕਰਨਾ, ਇਹ ਸੀਰੀਅਸ ਫੰਕਸ਼ਨ ਹੈ, ਇਹਦੇ ਵਿੱਚ ਆਪਾਂ ਧਿਆਨ ਰੱਖਣਾ, ਉਹਦੇ ਵਿੱਚ ਟਿਕ ਕੇ ਕਦੇ ਨਹੀਂ ਬਹਿ ਸਕਦੇ। ਇਹੋ ਜਿਹੇ ਬੱਚੇ ਹਮੇਸ਼ਾ ਤੁਹਾਨੂੰ ਐਂ ਲੱਗਣਗੇ ਕਿ ਬਹੁਤ ਜ਼ਿਆਦਾ ਐਕਟਿਵ ਨੇ, ਹਾਈਪਰ ਐਕਟਿਵ ਨੇ। ਇੱਕੋ ਦਮ ਐਂ ਲੱਗਦਾ, ਕਈਆਂ ਨੂੰ ਕਹਿੰਦੇ ਨੇ ਵੀ ਇਹਨੂੰ ਚਾਬੀ ਦੇ ਕੇ ਛੱਡਿਆ ਹੋਇਆ, ਜਾਂ ਬਹੁਤ ਜ਼ਿਆਦਾ ਬੋਲਦੇ ਨੇ, ਉੱਚਾ ਬੋਲਦੇ ਨੇ, ਤਿੱਖਾ ਬੋਲਦੇ ਨੇ ਤੇ ਤਿਆਰ ਰਹਿੰਦੇ ਨੇ ਹਮੇਸ਼ਾ ਕਿ ਜੇ ਕੋਈ ਗੱਲ ਕਰੇ, ਕੁਐਸਚਨ ਪੁੱਛੇ, ਉਹ ਤੋਂ ਪਹਿਲਾਂ ਹੀ ਉਹਦਾ ਜਵਾਬ ਦੇ ਦਾਂ। ਇਹ ਸਾਰਾ ਦਾ ਸਾਰਾ ਕੁਝ ਇੱਕ ਬਿਮਾਰੀ ਦਾ ਨਾਮ ਹੈ ਜਿਹਨੂੰ ਕਹਿੰਦੇ ਨੇ ADHD। ADHD ਜਾਂ attention deficit hyperactivity disorder ਦਿਮਾਗ ਦੀ ਬਿਮਾਰੀ ਹੈ, ਸਾਈਕੋਲੋਜੀਕਲ ਡਿਸਆਰਡਰ ਹੈ। ਇਹਨੂੰ ਐਵੇਂ ਦੇਖਿਆ ਜਾ ਸਕਦਾ ਕਿ ਇਹ ਇਮੋਸ਼ਨਸ ਨੇ ਜਿਹੜੇ, ਉਹ ਚੰਗੀ ਤਰ੍ਹਾਂ ਪ੍ਰੋਸੈਸ ਨਹੀਂ ਕਰ ਪਾ ਰਿਹਾ ਆਪਣੇ ਦਿਮਾਗ ਦੇ ਵਿੱਚ। ਸਭ ਤੋਂ ਪਹਿਲੀ ਚੀਜ਼, ਦੋ ਚੀਜ਼ਾਂ ਆਉਣਗੀਆਂ ਇਹਦੇ ਵਿੱਚ: ਫੋਕਸ ਨਹੀਂ ਰੱਖ ਪਾ ਰਿਹਾ, ਇੱਕ ਕੰਮ ਕਰਦੇ ਕਰਦੇ ਡਿਵਾਈਡ ਹੋ ਜਾਂਦਾ। ਦੂਜੀ ਚੀਜ਼ ਕਿ ਹਾਈਪਰ ਐਕਟਿਵ ਹੈ, ਬਹੁਤ ਜ਼ਿਆਦਾ ਇੱਧਰ ਉੱਧਰ ਜਾ ਰਿਹਾ, ਚੀਜ਼ਾਂ ਭੰਨ ਰਿਹਾ, ਲਟਕ ਰਿਹਾ ਫਾਲਤੂ ਦਾ ਕਿਸੇ ਨਾ ਕਿਸੇ ਚੀਜ਼ ਤੇ, ਭੱਜ ਰਿਹਾ ਘਰ ਦੇ ਵਿੱਚ। ਇਹ ਸਾਰੀਆਂ ਦੇ ਸਾਰੀਆਂ ਚੀਜ਼ਾਂ ਨੂੰ ਜਦੋਂ ਡਾਕਟਰਾਂ ਨੇ, ਦਿਮਾਗ ਦੇ ਡਾਕਟਰਾਂ ਨੇ ਦੇਖਿਆ ਤਾਂ ਉਹਨਾਂ ਨੇ ਪਾਇਆ ਕਿ ਇਹ ਇੱਕ ਬਿਮਾਰੀ ਹੈ ਜਿਹਦਾ ਨਾਮ ਕਿ ADHD ਹੈ, attention deficit hyperactivity disorder. ਹੁਣ ਇਹ ਬੱਚਿਆਂ ਦੇ ਵਿੱਚ ਆ ਜਾਂਦੀ ਹੈ, ਅੱਜ ਕੱਲ੍ਹ ਨੈਚੁਰਲ ਹੈ, ਬਹੁਤ ਨਾਰਮਲ ਹੈ। ਮੈਂ ਘੱਟੋ ਘੱਟ ਇਹ ਆਬਜ਼ਰਵ ਕਰ ਪਾ ਰਿਹਾ ਕਿ ਹਰ ਤੀਜੇ ਚੌਥੇ ਬੱਚੇ ਨੂੰ ਇਹ ਬਿਮਾਰੀ ਹੈ। ਬੱਚਿਆਂ ਨੂੰ ਦੇਖਣ ਦੇ ਵਿੱਚ ਐ ਲੱਗਦਾ ਕਿ ਨਾਰਮਲ ਨੇ। ਆਪਾਂ ਕਹਿੰਦੇ ਹਾਂ ਕਿ ਬੱਚਾ ਜੇਕਰ ਕੋਈ ਇਹੋ ਜਿਹਾ ਕੁਝ ਕਰ ਵੀ ਰਿਹਾ, ਥੋੜ੍ਹੀ ਬਹੁਤੀ ਸ਼ਰਾਰਤ ਕਰਦਾ, ਤਾਂ ਬੱਚੇ ਹੀ ਸ਼ਰਾਰਤ ਕਰਨਗੇ, ਹੁਣ ਵੱਡੇ ਤਾਂ ਸ਼ਰਾਰਤ ਕਰਨਗੇ ਨਹੀਂ। ਪਰ ਸ਼ਰਾਰਤ ਕਰਨਾ ਤੇ ਅੰਦਰੋਂ ਅਪਸੈਟ ਹੋਣਾ, ਯਾਨੀ ਕਿ ਅੰਦਰੋਂ ਇੰਨਾ ਜ਼ਿਆਦਾ ਐਕਟਿਵ ਹੋਣਾ ਕਿ ਉਹ ਦੂਜੇ ਲੋਕਾਂ ਨੂੰ ਪਰੇਸ਼ਾਨ ਕਰ ਰਿਹਾ ਕਨਸਟੈਂਟਲੀ। ਤੁਹਾਡੇ ਰਿਸ਼ਤੇਦਾਰਾਂ ਨੂੰ ਡਰ ਲੱਗਦਾ ਤੁਹਾਨੂੰ ਬੁਲਾਉਣ ਤੋਂ ਕਿ ਭਾਈ ਤੁਹਾਡੇ ਨਾਲ ਐਸਾ ਬੱਚਾ ਆਏਗਾ ਜਿਹੜਾ ਕਿ ਉਹਨਾਂ ਦਾ ਘਰ ਉੱਪਰ ਥੱਲੇ ਕਰ ਦੇਗਾ। ਤੁਹਾਡੀ ਮਜਬੂਰੀ ਹੈ ਕਿਉਂਕਿ ਤੁਹਾਡਾ ਉਹ ਬੱਚਾ ਹੈ, ਤੁਸੀਂ ਉਹਨੂੰ ਹੈਂਡਲ ਕਰਨਾ ਹੈ, ਤੁਸੀਂ ਉਹਨੂੰ ਅਵੋਇਡ ਨਹੀਂ ਕਰ ਸਕਦੇ। ਪਰ ਤੁਹਾਡੇ ਰਿਸ਼ਤੇਦਾਰ ਹਮੇਸ਼ਾ ਫੈਡ ਅਪ ਰਹਿੰਦੇ ਨੇ ਤੁਹਾਡੇ ਇਹ ਚੀਜ਼ ਕਰਕੇ। ਤੁਹਾਡੇ ਬੱਚੇ ਨੂੰ ਜਾਂ ਤਾਂ ਉਹ ਜ਼ਿਆਦਾਤਰ ਚਿੱਲਾਉਂਦੇ ਰਹਿਣਗੇ, ਉਹਦੇ ਤੇ ਚੀਕਦੇ ਰਹਿਣਗੇ, ਜਾਂ ਜਿਵੇਂ ਆਮ ਇੰਡੀਅਨ ਘਰਾਂ ਦੇ ਵਿੱਚ ਹੁੰਦਾ ਇੱਕ ਅੱਧਾ ਲਗਾ ਵੀ ਦੇਣਗੇ। ਪਰ ਐਸੇ ਬੱਚਿਆਂ ਨੂੰ ਮਾਰ ਨਾਲੋਂ ਜਾਂ ਝਿੜਕ ਨਾਲੋਂ ਜ਼ਿਆਦਾ ਜ਼ਰੂਰਤ ਹੈ ਦਵਾਈ ਦੀ, ਜ਼ਰੂਰਤ ਹੈ ਦਵਾਈ ਵੀ ਜਿਹੜੀ ਹੈ ਉਹਨੂੰ ਜ਼ਿਆਦਾ ਉਹ ਨਹੀਂ ਕੁਝ ਕਰ ਪਾਏਗੀ, ਸਪਰੈਸ ਕਰੇਗੀ ਜਿਹੜੇ ਉਹਦੇ ਸਿੰਪਟਮਸ ਹੋਣਗੇ, ਪਰ ਉਹਨਾਂ ਨੂੰ ਜ਼ਰੂਰਤ ਹੈ ਆਯੁਰਵੈਦਿਕ ਤੌਰ ਤੇ ਠੀਕ ਹੋਣ ਦੀ। ਉਹ ਕਿਵੇਂ ਹੋ ਸਕਦੇ ਨੇ, ਉਹਦੇ ਬਾਰੇ ਸਾਡੀ ਅੱਜ ਦੀ ਵੀਡੀਓ ਹੈ। ਤੁਸੀਂ ਦੇਖ ਰਹੇ ਹੋ NEWS ASIA PUNJABI, ਮੇਰਾ ਨਾਮ ਹੈ ਜੀ ਬੋਨੀ ਕਿੰਦਰਾ। ADHD ਦੇ ਬਾਰੇ ਗੱਲ ਕਰਨੀ ਬਣਦੀ ਹੈ। ਅਮੂਮਨ ਇਹ ਹੁੰਦਾ ਕਿ ਜਦੋਂ ਅਸੀਂ ਸਾਡੇ ਚੈਨਲ ਦੇ ਉੱਤੇ ਬੱਚਿਆਂ ਦੇ ਰਿਲੇਟਡ ਕੋਈ ਵੀ ਵੀਡੀਓ ਪਾਉਂਦੇ ਹਾਂ, ਲੋਕੀ ਜ਼ਿਆਦਾਤਰ ਦੇਖਦੇ ਨਹੀਂ, ਪਰ ਇਹਦੇ ਅਸੀਂ ਖਾਸ ਪਰਵਾਹ ਕਰਦੇ ਵੀ ਨਹੀਂ ਕਿਉਂਕਿ ਬੱਚਿਆਂ ਦੀ ਹੈਲਥ ਤੋਂ ਉੱਪਰ ਕੋਈ ਵੀ ਚੀਜ਼ ਨਹੀਂ ਹੈ। ਜਿੰਨੇ ਲੋਕੀ ਵੀ ਦੇਖਣਗੇ ਸਿਰ ਮੱਥੇ ਹੈ। ਤੁਸੀਂ ਸਮਝੋ ਬੱਚਿਆਂ ਦੀ ਹੈਲਥ ਦੀ ਜ਼ਰੂਰਤ ਬਣੀ ਹੋਈ ਹੈ ਕਿ ਉਹਨਾਂ ਦੇ ਬਾਰੇ ਗੱਲ ਕੀਤੀ ਜਾਵੇ, ਉਹਨਾਂ ਦੇ ਬਾਰੇ ਸਮਝਿਆ ਜਾਵੇ, ਉਹਨਾਂ ਦੇ ਬਾਰੇ ਸੋਚਿਆ ਜਾਵੇ, ਕਿਉਂਕਿ ਇੱਕ ਵਾਰੀ ਜਦੋਂ ਬਚਪਨ ਦੇ ਵਿੱਚੋਂ ਕੋਈ ਖਰਾਬੀ ਬੱਚੇ ਦੇ ਵਿੱਚ ਆ ਗਈ ਤਾਂ ਉਹਨੇ ਸਾਰੀ ਜ਼ਿੰਦਗੀ ਉਹਦੇ ਨਾਲ ਸਫ਼ਰ ਕਰਨਾ। ਫਿਰ ਅਸੀਂ ਕਹਿੰਦੇ ਹਾਂ ਇਹ ਬੰਦਾ ਇਨਸਾਨ ਤਾਂ ਠੀਕ ਆ, ਪਰ ਇਹ ਹਰਕਤਾਂ ਐਸੀਆਂ ਕਿਉਂ ਕਰ ਰਿਹਾ? ਕਿਉਂਕਿ ਉਹਦਾ ਜਿਹੜਾ ਬੈਕਗਰਾਉਂਡ ਹੈ ਉਹ ਅਸੀਂ ਚੈੱਕ ਨਹੀਂ ਕੀਤਾ। ਖੈਰ, ਆਯੁਰਵੇਦ ਕਹਿੰਦਾ ਕਿ ADHD ਹੈ ਜਿਹੜੀ, ਜਾਂ ਜਿੰਨੇ ਵੀ ਸਾਈਕੋਲੋਜੀਕਲ ਡਿਸੀਜ਼ਸ ਹੁੰਦੇ ਨੇ, ਉਹਦੇ ਵਿੱਚ ਸਭ ਤੋਂ ਜ਼ਰੂਰੀ ਹੁੰਦੀ ਹੈ ਤਿੰਨ ਚੀਜ਼ਾਂ। ਸਭ ਤੋਂ ਪਹਿਲੀ ਚੀਜ਼ ਕਿ ਟੌਕਸਿਨ। ਟੌਕਸਿਨ ਜਦੋਂ ਸਰੀਰ ਦੇ ਵਿੱਚ ਇਕੱਠੇ ਹੋਣਗੇ, ਅਮਾ ਜਦੋਂ ਸਰੀਰ ਦੇ ਵਿੱਚ ਇਕੱਠੀ ਹੋਏਗੀ, ਉਹਦੇ ਨਾਲ ਬਿਮਾਰੀ ਇਹ ਵਧੇਗੀ। ਦੂਜੀ ਚੀਜ਼ ਵਾਤ, ਪਿੱਤ, ਕਾਫ ਦਾ ਇੰਬੈਲੈਂਸ। ਜ਼ਿਆਦਾਤਰ ਇਹਨਾਂ ਮਾਮਲਿਆਂ ਦੇ ਵਿੱਚ ਜਦੋਂ ਸਾਈਕੋਲੋਜੀਕਲ ਜਾਂ neurological even matter of fact ਜਦੋਂ ਡਿਜ਼ੀਜ਼ ਹੁੰਦੇ ਨੇ, ਉਹਨਾਂ ਵਿੱਚ ਵਾਤ ਹਿੱਲਿਆ ਹੁੰਦਾ, ਵਾਤ ਦਾ ਇੰਬੈਲੈਂਸ ਹੁੰਦਾ। ਇਸ ਤੋਂ ਬਾਅਦ ਜਿਹੜੇ ਲੋਕਾਂ ਦੇ ਅੰਦਰ ਡਾਈਜੈਸ਼ਨ ਦੀ ਪ੍ਰੋਬਲਮ ਹੈ, ਡਾਈਜੈਸਟਿਵ ਅਗਨੀ ਦੀ ਪ੍ਰੋਬਲਮ ਹੈ, ਡਾਈਜੈਸਟਿਵ ਫਾਇਰ ਦੀ ਪ੍ਰੋਬਲਮ ਹੈ, ਜਿਹਨੂੰ ਆਪਾਂ ਪਾਚਕ ਅਗਨੀ ਕਹਿ ਦਿੰਦੇ ਹਾਂ, ਉਹਨਾਂ ਨੂੰ ਵੀ ਇਹ ਪ੍ਰੋਬਲਮ ਆਏਗੀ। ਇਸ ਤੋਂ ਇਲਾਵਾ ਲਾਸਟ ਦੇ ਵਿੱਚ ਜਾਂ ਜਿਹੜੇ ਲੋਕਾਂ ਦਾ ਜਿਹੜਾ ਫਲੋ ਆਫ ਲਾਈਫ ਹੈ, ਫਲੋ ਆਫ ਵਾਈਟਲ ਲਾਈਫ ਕਹਿ ਦਿੰਦੇ ਨੇ ਉਹਨੂੰ ਇੰਗਲਿਸ਼ ਦੇ ਵਿੱਚ, ਹਿੰਦੀ ਦੇ ਵਿੱਚ ਜਾਂ ਨਾਰਮਲ ਪੰਜਾਬੀ ਦੇ ਵਿੱਚ ਉਹਨੂੰ ਕਹਿ ਦਿੰਦੇ ਨੇ ਪ੍ਰਾਣ, ਪ੍ਰਾਣ ਵਾਹਿਨਾ ਇਹਨੂੰ ਹਿੰਦੀ ਦਾ ਵਰਡ ਹੈ ਜਿਹੜਾ ਆਯੁਰਵੇਦ ਦਾ ਦਿੱਤਾ ਹੋਇਆ, ਸੰਸਕ੍ਰਿਤ ਦੇ ਵਿੱਚ ਇਹਨੂੰ ਕਹਿੰਦੇ ਨੇ ਪ੍ਰਾਣ ਵਾਹਿਨਾ। ਲਾਈਫ ਚੱਲਣ ਦਾ ਜਿਹੜਾ ਸਰੀਰ ਦੇ ਵਿੱਚ ਜਿਸ ਤਰ੍ਹਾਂ ਨਾਲ ਲਾਈਫ ਚੱਲ ਰਹੀ ਹੈ ਆਯੁਰਵੇਦ ਮੰਨਦਾ, ਉਹ ਪ੍ਰਾਣ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆਈ ਹੋਈ ਆ, ਉਹ ਫਲੋ ਦੇ ਵਿੱਚ ਕਿਤੇ ਨਾ ਕਿਤੇ ਦਿੱਕਤ ਆਈ ਹੋਈ ਆ, ਤੇ ਐਨਰਜੀ ਹੈ ਜਿਹਨੂੰ ਓਜਸ ਦਾ ਨਾਂ ਦਿੱਤਾ ਹੋਇਆ, ਉਹ ਵੀ ਖਰਾਬ ਹੈ, ਕਿਤੇ ਨਾ ਕਿਤੇ ਉਹਦੇ ਫਲੋ ਦੇ ਵਿੱਚ ਕਿਤੇ ਰੁਕਾਵਟ ਆਈ ਹੈ, ਜਿਹਦੇ ਕਰਕੇ ਇੱਥੇ ਪ੍ਰੋਬਲਮ ਬੱਚੇ ਦੇ ਵਿੱਚ ਆ ਰਹੀ ਹੈ। ਹੁਣ ਇਹਨੂੰ ਓਵਰਆਲ ਠੀਕ ਕਰਨ ਲਈ ਤੁਹਾਨੂੰ ਪਤਾ ਕਿ ਆਯੁਰਵੇਦ ਦਾ ਜਿਹੜਾ ਉਹ ਹੋਲਿਸਟਿਕ ਅਪਰੋਚ ਹੈ। ਓਵਰਆਲ ਆਪਾਂ ਦੇਖਦੇ ਹਾਂ, ਪੂਰਾ ਦਾ ਪੂਰਾ ਦੇਖਦੇ ਹਾਂ। ਜਦੋਂ ਆਯੁਰਵੇਦ ਦੇ ਵਿੱਚ ਦੇਖਦੇ ਹਾਂ, ਟੁਕੜਿਆਂ ਦੇ ਵਿੱਚ ਇਹ ਕਿਸੇ ਵੀ ਚੀਜ਼ ਨੂੰ ਹੈ ਜਿਹੜਾ ਉਹ ਜੱਜ ਆਯੁਰਵੇਦ ਨਹੀਂ ਕਰਦਾ, ਨਾ ਉਹਨੂੰ ਠੀਕ ਕਰਦਾ। ਯਾਨੀ ਕਿ ਨਾ ਤਾਂ ਕਿਸੇ ਵੀ ਬਿਮਾਰੀ ਨੂੰ ਟੁਕੜਿਆਂ ਦੇ ਵਿੱਚ ਇਹਦੇ ਵਿੱਚ ਦੇਖਿਆ ਜਾਂਦਾ, ਨਾ ਹੀ ਕਿਸੇ ਬਿਮਾਰੀ ਦਾ ਜਦੋਂ ਵੀ ਆਪਾਂ ਚੈੱਕ ਕਰਨਾ, ਚੈੱਕਅਪ ਕਰਨੇ ਆ ਉਹਨੂੰ ਤੁਸੀਂ ਕਹਿ ਸਕਦੇ ਹੋ, ਤਾਂ ਉਹਨੂੰ ਟੁਕੜਿਆਂ ਦੇ ਵਿੱਚ ਨਹੀਂ ਕੀਤਾ ਜਾਂਦਾ। ਸਭ ਤੋਂ ਪਹਿਲੀ ਚੀਜ਼ ਦੇਖਣ ਦੇ ਵਿੱਚ ਜਦੋਂ ਵੀ ਆਯੁਰਵੇਦ ਦੇ ਅਕੋਰਡਿੰਗ, ਨੈਚੁਰੋਪੈਥੀ ਦੇ ਅਕੋਰਡਿੰਗ, ਹਰਬੋਲੋਜੀ ਦੇ ਅਕੋਰਡਿੰਗ ਜਦੋਂ ਵੀ ਕਿਸੇ ਬੰਦੇ ਨੂੰ ਠੀਕ ਕਰਨਾ ਹੋਊਗਾ, ਸਭ ਤੋਂ ਪਹਿਲਾਂ ਦੇਖਿਆ ਜਾਊਗਾ ਉਹਦਾ daily routine. Daily routine establish ਕਰਨ ਦੇ ਵਿੱਚ ਬੱਚਿਆਂ ਦੇ ਵਿੱਚ ਮਦਦ ਆਯੁਰਵੇਦ ਕਿਵੇਂ ਕਰਦਾ ਹੈ? ਸਭ ਤੋਂ ਪਹਿਲੀ ਚੀਜ਼ ਆਪਾਂ ਦੇਖਣੀ ਹੈ ਕਿ ਬੱਚੇ ਰੈਸਟ ਕਰ ਪਾ ਰਹੇ ਨੇ। ਬੱਚੇ 10 ਵਜੇ ਤੱਕ ਨਾਰਮਲੀ ਜਿਹੜੇ 4 ਤੋਂ ਲੈ ਕੇ ਮੇਰੇ ਖਿਆਲ ਤੇ 10 ਸਾਲ ਤੱਕ ਦੇ ਬੱਚੇ ਨੇ, ਉਹ ਨਾਰਮਲੀ 10 ਵਜੇ, 11 ਵਜੇ ਸੌਂਦੇ ਨੇ, 10 ਵਜੇ ਸੌਂਦੇ ਨੇ। ਸਵੇਰੇ ਉਹਨਾਂ ਦਾ ਸਕੂਲ ਬੱਸ ਹੁੰਦੀ ਹੈ, ਉਹ 6 ਵਜੇ ਹੁੰਦੀ ਹੈ। 6 ਵਜੇ ਜੇਕਰ ਸਕੂਲ ਬੱਸ ਹੈ ਤੇ ਬੱਚਾ ਜੇਕਰ ਇਹ ਬਿਮਾਰੀ ਤੋਂ ਜੂਝ ਰਿਹਾ ਤਾਂ ਉਹਨੂੰ ਕੰਟਰੋਲ ਕਰਨਾ ਔਖਾ ਹੈ, ਉਹਨੂੰ 2 ਘੰਟੇ ਪਹਿਲਾਂ ਉੱਠਣਾ ਪਏਗਾ, ਯਾਨੀ ਕਿ 4 ਵਜੇ। 4 ਵਜੇ ਉੱਠ ਕੇ ਇਹ ਬੱਚਾ 6 ਵਜੇ ਦੀ ਬੱਸ ਲਈ ਤਿਆਰ ਹੋ ਰਿਹਾ, ਉਹ 'ਚ ਖਾਣਾ ਪੀਣਾ, ਨਹਾਉਣਾ, ਜਿੰਨੀਆਂ ਵੀ ਜ਼ਰੂਰੀ ਐਕਟੀਵਿਟੀਜ਼ ਨੇ ਉਹ ਸਾਰੀਆਂ ਕਰਨੀਆਂ ਨੇ, ਬੈਗ ਤਿਆਰ ਕਰਨਾ ਵਗੈਰਾ। ਇਹਦੇ ਵਿੱਚ ਬੱਚੇ ਨੂੰ ਸਿਰਫ 6 ਘੰਟੇ ਦੀ ਨੀਂਦ ਮਿਲ ਰਹੀ ਹੈ।
ਬੱਚਿਆਂ ਦੇ ਲਈ 9 ਘੰਟੇ ਦੀ ਨੀਂਦ ਜ਼ਰੂਰੀ ਹੈ। ਜਿਹੜੇ 10 ਸਾਲ ਤੋਂ ਥੱਲੇ ਦੇ ਬੱਚੇ ਨੇ, 9 ਤੋਂ 10 ਘੰਟੇ ਦੀ ਨੀਂਦ ਇਹਨਾਂ ਲਈ ਜ਼ਰੂਰੀ ਹੈ, ਕਿਉਂਕਿ ਬਾਡੀਜ਼ ਵਧ ਰਹੀਆਂ ਨੇ। ਜਿੰਨੀਆਂ ਬਾਡੀ ਇਹਨਾਂ ਦੀਆਂ ਵਧਣਗੀਆਂ, ਉਨੀ ਜ਼ਿਆਦਾ ਇਹਨਾਂ ਨੂੰ ਐਨਰਜੀ ਚਾਹੀਦੀ, ਉਨੀ ਜ਼ਿਆਦਾ ਇਹਨਾਂ ਨੂੰ ਰੈਸਟ ਚਾਹੀਦੀ। ਸੋ ਇਹਦਾ ਹੱਲ ਤੁਸੀਂ ਲੱਭਣਾ ਕਿ ਬੱਚੇ ਪ੍ਰੋਪਰ ਰੈਸਟ ਕਰ ਪਾ ਰਹੇ ਨੇ ਜਾਂ ਨਹੀਂ ਕਰ ਪਾ ਰਹੇ। ਫਿਰ ਇਹਨਾਂ ਦੇ ਮੀਲ ਟਾਈਮ ਫਿਕਸ ਹੈ ਜਾਂ ਨਹੀਂ। ਐਸੇ ਬੱਚਿਆਂ ਨੂੰ ਸਟ੍ਰਿਕਟ ਟਾਈਮ ਦੇ ਉੱਤੇ ਖਾਣਾ ਮਿਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਹ ਚੀਜ਼ ਨੂੰ ਮੈਂ ਅੰਡਰਲਾਈਨ ਕਰਕੇ, ਬੋਲਡ ਕਰਕੇ ਕਹਿ ਰਿਹਾ। ਕਿਉਂ? ਕਿਉਂਕਿ ਇਹਨਾਂ ਨੂੰ ਟੌਕਸਿਨ ਤੇ ਇਹਨਾਂ ਦਾ ਡਾਈਜੈਸ਼ਨ ਦੋਨਾਂ ਨੂੰ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੈ। ਨਹੀਂ ਹੋਏਗਾ ਤਾਂ ਭਾਈ ਤੁਸੀਂ ਸੋਚ ਲਿਓ ਕਿ ਇਹ ਬਿਮਾਰੀ ਜਲਦੀ ਜਲਦੀ ਜਾਣ ਵਾਲੀ ਨਹੀਂ ਹੈ, ਤੇ ਜੇਕਰ ਇਹ ਇੱਕ ਵਾਰੀ ਬੱਚਿਆਂ ਦੇ ਵੱਡੇ ਹੋਣ ਤੱਕ ਰਹਿ ਗਈ, ਫਿਰ ਅੱਗੇ ਜਾ ਕੇ ਇਹਨਾਂ ਦੀ ਸਾਰੀ ਜ਼ਿੰਦਗੀ ਇਹਨਾਂ ਨੂੰ ਇਸ ਕਰਕੇ ਸਫਰ ਕਰਨਾ ਪੈਣਾ। ਸੋ ਖਾਣਾ ਇੱਕ ਪੱਕਾ ਟਾਈਮ ਇਹਨਾਂ ਦਾ ਫਿਕਸ ਕਰੋ ਕਿ ਉਹ ਟਾਈਮ ਦੇ ਉੱਤੇ ਹੀ ਇਹਨਾਂ ਨੂੰ ਤਿੰਨੋਂ ਟਾਈਮ ਖਾਣਾ ਮਿਲਣਾ ਤੇ ਤਿੰਨੋਂ ਟਾਈਮ ਉਹਨਾਂ ਨੂੰ ਉਹ ਟਾਈਮ ਦੇ ਉੱਤੇ ਖਾਣਾ ਖਾਣਾ। ਇਸ ਤੋਂ ਬਾਅਦ ਇਹਨਾਂ ਨੂੰ ਐਕਟੀਵਿਟੀਜ਼ ਐਸੀਆਂ ਕਰਾਓ ਜਿਹੜੀਆਂ ਕਿ ਕੰਸਿਸਟੈਂਸੀ ਇੰਪਰੂਵ ਕਰਨ, ਯਾਨੀ ਕਿ ਲਗਾਤਾਰ ਉਹ ਐਕਟੀਵਿਟੀ ਹੋਵੇ। ਐਸੇ ਬੱਚੇ ਲਗਾਤਾਰਤਾ ਦੇ ਵਿੱਚ ਨਹੀਂ ਆ ਪਾਉਂਦੇ, ਫਲੋ ਦੇ ਵਿੱਚ ਨਹੀਂ ਆ ਪਾਉਂਦੇ। ਬੱਚੇ ਐਸੇ ਹੁੰਦੇ ਨੇ ਜਿਹੜੇ ਅਕਸਰ ਉਹਨਾਂ ਦਾ homework ਕਦੇ ਨਹੀਂ ਪੂਰਾ ਹੁੰਦਾ, ਉਹਨਾਂ ਦੇ ਕਾਪੀਆਂ ਕਦੇ ਨਹੀਂ ਪੂਰੀ ਹੁੰਦੀਆਂ। ਕਿਉਂ? ਕਿਉਂਕਿ ਉਹਨਾਂ ਦਾ ਦਿਮਾਗ ਹੈ ਜਿਹੜਾ ਉਹ ਉਸ ਹਿਸਾਬ ਨਾਲ ਚੱਲਦਾ ਹੀ ਨਹੀਂ। ਤੁਸੀਂ ਕਹੋਗੇ ਇਹ ਬੱਚੇ ਜੀ ਕੰਮ ਤਾਂ ਹੁਣ ਕਰਦੇ ਨੇ, school ਦੇ ਵਿੱਚ ਜਾਂਦੇ ਨੇ, ਜਿੰਨਾ ਕੁ ਜ਼ਰੂਰੀ ਹੈ ਓਨਾ ਕਰਦੇ ਨੇ। ਉਹ ਬੱਚੇ school ਦੇ ਵਿੱਚ ਜਾਂਦੇ ਨੇ, ਉੱਥੇ ਮੌਕੇ ਦੇ ਉੱਤੇ ਜਿਹੜਾ ਕਰਾ ਲਿਆ ਕਰਾ ਲਿਆ, ਜਿਹੜਾ ਉਹਨਾਂ ਨੇ homework ਦੇਤਾ ਉਹ ਬੱਚੇ ਨਹੀਂ ਕਰਨਗੇ। ਸਿਰ ਦੇ ਉੱਪਰ ਖੜ੍ਹ ਕੇ ਕੋਈ ਚੀਜ਼ ਕੰਮ ਕਰਾ ਲੇਗਾ ਤਾਂ ਕਰਾ ਲੇਗਾ, ਆਪਣੇ ਆਪ ਇਹ ਬੱਚੇ ਇਹ ਕੰਮ ਨਹੀਂ ਕਰ ਪਾਉਣਗੇ। ਸੋ ਇਹਦੇ ਨਾਲ ਉਹਨਾਂ ਨੂੰ ਆਦਤ ਬਣਾਓ ਸ਼ੁਰੂ ਤੋਂ, ਰੈਗੂਲੈਰਿਟੀ ਦੀ। ਇੱਕ ਟੇਬਲ ਤਿਆਰ ਕਰੋ ਉਹਨਾਂ ਲਈ ਕਿ ਤੁਸੀਂ ਇਹ ਟਾਈਮ ਦੇ ਉੱਤੇ ਇਹ ਕੰਮ ਕਰਨਾ ਹੀ ਕਰਨਾ, ਤਾਂ ਕਿ ਉਹ ਮੁੱਖ ਧਾਰਾ ਦੇ ਵਿੱਚ ਆ ਸਕਣ ਕਿ ਇਸ ਤਰ੍ਹਾਂ ਨਾਲ ਸਾਨੇ ਹਰ ਰੋਜ਼ ਕੰਮ ਕਰਨਾ ਤੇ ਨੈਚੁਰਲ ਹੈ ਚੀਜ਼। ਉਹ ਨਹੀਂ ਹੈ ਕਿ ਆਪਾਂ ਇੱਕ ਦਿਨ ਕੀਤਾ, ਦੂਜੇ ਦਿਨ ਨਹੀਂ ਕੀਤਾ, ਇੱਕ ਦਿਨ ਰੈਸਟ ਕਰ ਲਈ। ਉਹਨਾਂ ਨੂੰ ਲਗਾਤਾਰਤਾ ਦੇ ਵਿੱਚ ਲਿਆਉਣਾ ਜ਼ਰੂਰੀ ਹੈ। ਸੰਡੇਜ਼ ਨੂੰ ਵੀ ਕੰਮ ਉਹਨਾਂ ਤੋਂ ਲਓ ਉਹ ਟਾਈਮ ਦੇ ਉੱਤੇ ਜਿਹੜਾ ਜ਼ਰੂਰੀ ਕੰਮ ਹੈ। ਬੱਚਿਆਂ ਲਈ school ਦਾ ਕੰਮ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ, ਉਹ ਕੰਮ ਉਹਨਾਂ ਤੋਂ ਉਸ ਸਮੇਂ ਹੀ ਲਓ, ਸੰਡੇ ਨੂੰ ਵੀ ਈਵਨ। ਫਿਰ ਇਹ ਸਟੇਬਿਲਿਟੀ ਤੇ ਜਿਹੜੀ ਹੈ ਉਹ ਕੰਸਿਸਟੈਂਸੀ ਇਹਦੇ ਨਾਲ ਇੰਪਰੂਵ ਹੋਏਗੀ ਤੇ ਇਹਦੇ ਨਾਲ ਵਾਤ ਸ਼ਾਂਤ ਹੁੰਦਾ ਹੈ। ਵਾਤ ਜਿਹੜਾ ਵਧਿਆ ਹੁੰਦਾ ਬੱਚਿਆਂ ਦੇ ਵਿੱਚ ਉਹ ਸ਼ਾਂਤ ਹੋਏਗਾ। ਖੈਰ, ਸਟ੍ਰੈਸ ਮੈਨੇਜਮੈਂਟ। ਫਿਰ ਇਸ ਤੋਂ ਬਾਅਦ ਸਟ੍ਰੈਸ ਹੈ ਜਿਹੜਾ ਆਬਵੀਅਸਲੀ ਹਰ ਇੱਕ ਚੀਜ਼, ਜਿੰਨੀਆਂ ਵੀ ਦਿਮਾਗ ਦੀਆਂ ਬਿਮਾਰੀਆਂ ਨੇ ਉਹਨਾਂ ਨਾਲ ਧੱਕਾ ਕਰਨ ਲਈ ਸਟ੍ਰੈਸ ਬਾਡੀ ਦੇ ਵਿੱਚ ਮੌਜੂਦ ਹੈ। ਕੋਰਟੀਸੋਲ ਨਾਂ ਦਾ ਇੱਕ ਹਾਰਮੋਨ ਹੁੰਦਾ ਜਿਹਦੇ ਨਾਲ ਸਟ੍ਰੈਸ ਬੰਦੇ ਦੇ ਅੰਦਰ ਬਣਦਾ। ਸਟ੍ਰੈਸ ਜਦੋਂ ਬਣੇਗਾ, ਜਦੋਂ ਜਦੋਂ ਸਟ੍ਰੈਸ ਬਣੇਗਾ, ਉਹਨੇ ਜਿਹੜੀਆਂ ਨਾਲ ਦੀਆਂ ਬਿਮਾਰੀਆਂ ਤੁਹਾਡੇ ਦਿਮਾਗ ਦੇ ਅੰਦਰ, ਤੁਹਾਡੇ ਸਰੀਰ ਦੇ ਅੰਦਰ ਚੱਲ ਰਹੀਆਂ ਨੇ, ਉਹਨੂੰ ਦੁੱਗਣਾ ਕਰ ਦੇਣਾ।
ਤੁਹਾਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੈ, ਉਹ ਦੁੱਗਣੀ ਹੋ ਜਾਏਗੀ ਸਟ੍ਰੈਸ ਦੇ ਨਾਲ। ਤੁਹਾਨੂੰ ਹਾਰਟ ਦੇ ਰਿਲੇਟਡ ਪ੍ਰੋਬਲਮ ਹੈ, ਉਹ ਦੁੱਗਣੀ ਹੋ ਜਾਏਗੀ ਸਟ੍ਰੈਸ ਦੇ ਨਾਲ। ਬੀਪੀ ਦੇ ਰਿਲੇਟਡ ਹੈ, ਕੋਈ ਵੀ ਬਿਮਾਰੀ ਲਾ ਲਓ, ਸਟ੍ਰੈਸ ਜਦੋਂ ਜਦੋਂ ਵਧੇਗਾ, ਉਹਨੇ ਬਿਮਾਰੀਆਂ ਦਾ ਲੈਵਲ ਨਾਲ ਨਾਲ ਵਧਾਉਣਾ। ਸੋ ਇਹਨੂੰ ਕੰਟਰੋਲ ਕਰਨ ਦੇ ਵਿੱਚ ਕੀ ਹੈ, ਜਿਹੜੇ ਲੋਕਾਂ ਨੂੰ ਕ੍ਰੋਨਿਕ ਸਟ੍ਰੈਸ ਹੈ, ਜਿਹੜੇ ਬੱਚਿਆਂ ਨੂੰ ਕ੍ਰੋਨਿਕ ਸਟ੍ਰੈਸ ਹੈ, ਉਹ ਕਿਸੇ ਚੀਜ਼ ਦਾ ਵੀ ਹੋ ਸਕਦਾ। ਤੁਹਾਡੇ ਘਰਦਿਆਂ ਦੀ ਆਪਸ ਦੇ ਵਿੱਚ ਨਹੀਂ ਬਣ ਰਹੀ, ਘਰੇ ਲੜੋ ਲੜਾਈ ਹੋ ਰਹੀ ਹੈ, ਫਿਜ਼ੀਕਲ ਅਬਿਊਜ਼ ਦੇਖ ਰਿਹਾ ਬੱਚਾ, ਜਾਂ ਮੈਂਟਲ ਜਿਹੜਾ ਇਕੁਇਲਿਬਰੀਅਮ ਕਹਿ ਦਿੰਦੇ ਨੇ ਇਹਨੂੰ, ਥੋੜ੍ਹਾ ਜਿਹਾ ਔਖਾ ਵਰਡ ਹੈ ਭਾਈ, ਮੈਂ ਫਸ ਗਿਆ ਸੀ। ਤੇ ਇਹਦੇ ਵਿੱਚ ਹੁੰਦਾ ਕਿ ਦਿਮਾਗ ਉਹਨਾਂ ਦਾ ਜਿਹੜਾ ਸੈਟਅਪ ਹੁੰਦਾ, ਯਾਨੀ ਕਿ ਦਿਮਾਗ ਦਾ ਜਿਹੜਾ ਬੈਲੈਂਸ ਹੈ, ਉਹ ਹਿੱਲਦਾ ਰਹਿੰਦਾ, ਉਹ ਫਿਰ ਕਨਸਟੈਂਟ ਨਹੀਂ ਰਹੇਗਾ। ਜਦੋਂ ਇਹੋ ਜਿਹੀ ਗੱਲਬਾਤ ਘਰ ਦੇ ਵਿੱਚ ਹੁੰਦੀ ਰਹੇਗੀ, ਸਟ੍ਰੈਸ ਜਿਹੜੀ ਵੀ ਚੀਜ਼ ਬੱਚੇ ਨੂੰ ਦੇ ਰਹੀ ਹੈ, ਉਹਦੇ ਤੇ ਤੁਸੀਂ ਧਿਆਨ ਦਿਓ। ਸਭ ਤੋਂ ਪਹਿਲੀ ਚੀਜ਼ ਆ ਗਈ ਫੋਨ। ਖਾਣਾ ਖਾਣ ਲੱਗੇ ਬੀਬੀਆਂ ਆਪ ਖਾਣਾ ਬਣਾ ਰਹੀਆਂ ਹੁੰਦੀਆਂ ਨੇ, ਫੈਮਿਲੀਜ਼ ਛੋਟੀਆਂ ਹੋ ਗਈਆਂ, ਉਹਨਾਂ ਦਾ ਵੀ ਕਸੂਰ ਨਹੀਂ ਹੈ, ਉਹਨਾਂ ਨੇ ਆਪ ਹੀ ਰੋਟੀ ਬਣਾਉਣੀ ਹੈ, ਆਪ ਹੀ ਦੇਣੀ ਹੈ। ਠੰਡੀ ਰੋਟੀ ਜਵਾਕ ਖਾਂਦੇ ਨਹੀਂ, ਤਾਜ਼ੀ ਰੋਟੀ ਜੇ ਦੇਣਗੇ ਆਪਣੇ ਆਪ ਉਹ ਖਾਣਗੇ ਨਹੀਂ। ਇਹਨਾਂ ਨੂੰ ਕੰਟਰੋਲ ਕਰਨ ਦੇ ਲਈ ਇੱਕ ਡਿਵਾਈਸ ਬਣਾਤਾ ਫੋਨ। ਫੋਨ ਬੱਚਿਆਂ ਨੂੰ ਦੇ ਦਿਓ, ਫੋਨ ਬੱਚੇ ਦੇਖਦੇ ਰਹਿੰਦੇ ਨੇ, ਨਾਲ ਨਾਲ ਖਾਂਦੇ ਰਹਿੰਦੇ, ਧਿਆਨ ਹੀ ਨਹੀਂ ਹੁੰਦਾ। ਕਦੀ ਧਿਆਨ ਨਾਲ ਦੇਖਿਓ, ਜਦੋਂ ਇੱਕ ਬੱਚਾ ਫੋਨ ਦੇ ਵਿੱਚ ਵੜਿਆ ਹੁੰਦਾ, ਉਹਦੀ ਬਾਡੀ ਲੈਂਗੁਏਜ ਚੈੱਕ ਕਰਿਓ, ਇੱਕ ਜ਼ੋਂਬੀ ਤੋਂ ਘੱਟ ਉਹਦੀ ਬਾਡੀ ਲੈਂਗੁਏਜ ਨਹੀਂ ਹੁੰਦੀ। ਜ਼ੋਂਬੀ ਦੀ ਤਰ੍ਹਾਂ ਹੁੰਦਾ ਉਹ ਬਸ। ਅੱਛਾ, ਅੱਖਾਂ ਉਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਬੰਦ ਜਿਹੀਆਂ ਹੋਣ ਲੱਗੀਆਂ, ਰਿਲੈਕਸ ਮੋਡ ਦੇ ਵਿੱਚ ਹੋ ਜਾਣਗੇ ਬਿਲਕੁਲ। ਤੇ ਇਹ ਹਾਲਾਤ ਹੁੰਦੇ ਨੇ ਬੱਚਿਆਂ ਦੇ ਰੋਟੀ ਖਾਂਦੇ। ਐਨਰਜੀ ਵਾਲੀ ਚੀਜ਼, ਐਨਰਜੀ ਰੀਗੇਨ ਕਰਨ ਲਈ ਜਿਹੜੀ ਚੀਜ਼ ਖਾ ਰਹੇ ਹੋ, ਉਹ ਖਾਂਦੇ ਹੋਏ ਬੱਚੇ ਦਾ ਸਟੇਟ ਆਫ ਮਾਈਂਡ ਜੇਕਰ ਐਸਾ ਹੈ, ਉਹ ਖਾਣੇ ਦਾ ਕੋਈ ਫਾਇਦਾ ਨਹੀਂ ਹੈ। ਅਸੀਂ ਆਪਣੇ ਵੀ ਰਿਸ਼ਤੇਦਾਰੀ ਦੇ ਵਿੱਚ ਸਾਰਿਆਂ ਨੂੰ ਕਹਿੰਦੇ ਹਾਂ ਕਿ ਭਾਈ ਤੁਸੀਂ ਗਲਤ ਆਦਤਾਂ ਬੱਚਿਆਂ ਨੂੰ ਪਾਈਆਂ ਨੇ, ਇਹਦੇ ਨਾਲ ਉਹਨਾਂ ਨੂੰ ਨੁਕਸਾਨ ਹੋਏਗਾ। ਹੁਣ ਤਾਂ ਪੈ ਚੁੱਕੀਆਂ ਨੇ। ਖੈਰ, ਹੁਣ ਇਹਦੇ ਲਈ ਕਰਿਆ ਕੀ ਜਾ ਸਕਦਾ ਸਟ੍ਰੈਸ ਮੈਨੇਜਮੈਂਟ ਲਈ? ਜਦੋਂ ਸਟ੍ਰੈਸ ਹੋ ਗਈ, ਸਟ੍ਰੈਸ ਤਾਂ ਹੋ ਗਈ, ਜਿਸ ਤਰ੍ਹਾਂ ਨਾਲ ਮਰਜ਼ੀ ਹੋ ਗਈ, ਬੱਚਿਆਂ ਨੂੰ ਵੱਖੋ ਵੱਖ ਤਰੀਕੇ ਨਾਲ ਸਟ੍ਰੈਸ ਹੋ ਸਕਦੀ ਹੈ, ਬਿਮਾਰੀ ਨਾਲ ਜੂਝ ਰਹੇ ਨੇ, ਜ਼ਿਆਦਾ ਸਟ੍ਰੈਸ ਹੋ ਸਕਦੀ ਹੈ। ਕਰਨਾ ਕੀ ਹੈ ਇਹਦੇ ਵਿੱਚ? ਯੋਗਾ। ਯੋਗਾ ਦੇ ਛੋਟੇ ਛੋਟੇ ਆਸਣ ਤੁਸੀਂ ਇਹਨਾਂ ਤੋਂ ਕਰਾ ਸਕਦੇ ਹੋ, ਜਿਹੜੇ ਬੱਚੇ ਕਰ ਸਕਦੇ ਨੇ। ਬੱਚਿਆਂ ਦੀ ਵੈਸੇ ਫਿਜ਼ੀਕਲ ਹੈਲਥ ਲਈ ਵੀ ਚੰਗਾ, mental health ਲਈ ਵੀ ਚੰਗਾ। ਮੈਡੀਟੇਸ਼ਨ ਕਰਾ ਸਕਦੇ ਹੋ, ਸਟ੍ਰੈਸ ਲਈ ਬੜੀ ਵਧੀਆ ਚੀਜ਼ ਹੈ ਮੈਡੀਟੇਸ਼ਨ। ਫੋਕਸ ਵਧਾਉਂਦੀ ਹੈ, ਇਮੋਸ਼ਨਲ ਬੈਲੈਂਸ ਹੈ ਜਿਹੜੀ ਉਹ ਕੰਟਰੋਲ ਕਰਦੀ ਹੈ ਸਟ੍ਰੈਸ। ਇਸ ਤੋਂ ਇਲਾਵਾ ਪ੍ਰਾਣਾਯਾਮ ਕਰ ਸਕਦੇ ਹੋ, ਲੰਬੇ ਲੰਬੇ ਸਾਹ ਸੌਖੇ ਨੇ, ਬੱਚੇ ਨੂੰ ਬੜਾ ਮਜ਼ਾ ਆਏਗਾ ਜਦੋਂ ਐਸੀ ਕੋਈ ਨਵੀਂ ਚੀਜ਼ ਬੱਚਿਆਂ ਨੂੰ ਕਰਾਉਂਗੇ ਜਿਹੜੀ ਆਊਟ ਆਫ ਦਾ ਵੇ ਆ। ਉਹਨਾਂ ਦੀ ਟੈਕਨੋਲੋਜੀ, ਉਹਨਾਂ ਦੇ ਆਈਪੈਡਸ, ਉਹਨਾਂ ਦੇ ਫੋਨਸ, ਉਹਨਾਂ ਦੇ ਆਈਫੋਨਸ, ਇਹਨਾਂ ਤੋਂ ਪਰਾਂ ਕਰਕੇ ਜਦੋਂ ਉਹਨਾਂ ਨੂੰ ਕੋਈ ਨਵੀਂ ਚੀਜ਼ ਦੇਵੋਗੇ, ਬੜੇ ਮਜ਼ੇ ਨਾਲ ਕਰਨਗੇ। ਨਾਲੇ ਇਹ ਫਿਜ਼ੀਕਲ ਐਕਸਰਸਾਈਜ਼ ਹੈ। ADHD ਵਾਲੇ ਬੱਚੇ ਜਿਨ੍ਹਾਂ ਦੇ ਵਿੱਚ ਐਨਰਜੀ ਇੰਨੀ ਜ਼ਿਆਦਾ ਹੈ, ਉਹ ਹਰ ਇੱਕ ਫਿਜ਼ੀਕਲ ਐਕਟੀਵਿਟੀ ਕਰਨ ਦੇ ਲਈ ਬਹੁਤ ਉਤਾਰੂ। ਸੋ ਉਹਦੇ ਵਿੱਚ ਤੁਸੀਂ ਇਹ ਕਰ ਸਕਦੇ ਹੋ। ਫਿਰ ਆ ਗਿਆ ਨਾੜੀ ਸ਼ੋਧਨ। ਨਾੜੀ ਸ਼ੋਧਨ ਯਾਨੀ ਕਿ ਜਿਹੜਾ ਆਪਾਂ ਸਾਹ ਇੱਕ ਪਾਸੋਂ ਲੈਣਾ, ਇੱਕ ਪਾਸੋਂ ਛੱਡਣਾ ਹੈ, 10 ਇੱਧਰੋਂ ਕਰ ਲਓ, 10 ਇੱਧਰੋਂ ਕਰ ਲਓ, ਫਿਰ ਚੇਂਜ ਕਰ ਲਓ, ਉਹ ਕਰ ਸਕਦੇ ਹੋ। ਇਸ ਤੋਂ ਇਲਾਵਾ ਕਰ ਸਕਦੇ ਹੋ ਸਾਹ ਲੈਣ ਦੀ ਹੀ ਇੱਕ ਟੈਕਨੀਕ ਹੈ ਭ੍ਰਮਰੀ।
ਜਾਂ ਇਹਨੂੰ ਬ੍ਰਹਮਾਰੀ ਵੀ ਕਹਿ ਦਿੰਦੇ ਨੇ। ਬ੍ਰਹਮਾਰੀ ਦੇ ਵਿੱਚ ਹੁੰਦਾ ਕੀ ਹੈ ਕਿ ਇਸ ਤਰ੍ਹਾਂ ਦੇ ਤੁਸੀਂ ਬੜੇ ਪੋਸਟਰ ਦੇਖੇ ਹੋਣੇ ਜਦੋਂ ਯੋਗਾ ਵਗੈਰਾ ਦੇ ਹੁੰਦੇ ਨੇ, ਆਪਾਂ ਫਿਜ਼ੀਕਲ ਜਿਹੜੀ ਐਜੂਕੇਸ਼ਨ ਆ ਉਹਦੇ ਵਿੱਚ ਆਪਾਂ ਬੜੇ ਦੇਖਦੇ ਹਾਂ ਐਵੇਂ ਸਾਹ ਲੈਣੇ 10-10 ਮਿੰਟ ਦੇ, ਅੱਖਾਂ ਦੇ ਉੱਤੇ ਹਲਕਾ ਜਿਹਾ ਪ੍ਰੈਸ਼ਰ, ਹਲਕਾ ਜਿਹਾ ਮੂੰਹ ਦੇ ਉੱਤੇ ਪ੍ਰੈਸ਼ਰ। ਅੱਖਾਂ ਜਦੋਂ ਤੁਸੀਂ ਖੋਲੋਗੇ ਇੰਨਾ ਆਰਾਮ ਮਿਲੇਗਾ। ਸਟ੍ਰੈਸ ਤੁਹਾਨੂੰ ਤੁਸੀਂ ਆਪ ਕਰਕੇ ਦੇਖੋ, ਵੀਡੀਓ ਚਲਦੀ ਦੇ ਵਿੱਚ ਹੀ ਕਰਕੇ ਦੇਖ ਲਓ, ਮੇਰੀ ਆਵਾਜ਼ ਸੁਣਦੇ ਰਹੋ, ਤਾਂ ਇਹਦੇ ਵਿੱਚ ਤੁਹਾਨੂੰ ਆਪ ਹੀ ਪਤਾ ਲੱਗੂਗਾ ਕਿ ਕਿੰਨਾ ਜ਼ਿਆਦਾ ਮਜ਼ਾ ਆਉਂਦਾ ਹੈ, ਸ਼ਾਂਤੀ ਕਿੰਨੀ ਮਿਲਦੀ ਹੈ ਸਾਨੂੰ। ਸੋ ਇਹਨੂੰ ਤੁਸੀਂ ਐਵੇਂ ਕਰ ਸਕਦੇ ਹੋ, ਇਹਦੇ ਨਾਲ ਵੀ ਹੈ ਜਿਹੜਾ ਉਹ ਸ਼ਾਂਤੀ ਤੁਹਾਡੇ ਸਰੀਰ ਦੇ ਉੱਤੇ ਮਿਲਦੀ ਹੈ। ਡਾਈਟ ਦੇ ਵਿੱਚ ਹਮੇਸ਼ਾ ਉਹ ਚੀਜ਼ਾਂ ਦਿਓ ਜਿਹੜੀਆਂ ਗਰਮ ਨੇ, ਮੌਕੇ ਦੇ ਉੱਤੇ ਬਣੀਆਂ ਹੋਈਆਂ ਨੇ, ਪੀਜ਼ੇ, ਬਰਗਰ, ਕੋਕ ਜਾਂ ਕੋਈ ਵੀ ਜਿਹੜੀ ਸੌਫਟ ਡਰਿੰਕ ਹੈ ਉਹ ਨਾ ਦਿਓ। ਬੱਚਿਆਂ ਦੇ ਲਈ ਸੌਫਟ ਡਰਿੰਕਸ ਨਹੀਂ ਬਣੀਆਂ, ਬਰਗਰ, ਪੀਜ਼ੇ, ਇਹ ਸਾਰਾ ਕੁਝ ਪ੍ਰੋਸੈਸਡ ਫੂਡ ਜਿਹੜਾ ਵੀ ਹੈ, ਚਿਪਸ ਵਗੈਰਾ ਬੱਚਿਆਂ ਤੋਂ ਦੂਰ ਰੱਖੋ। ਔਖਾ ਘਟਾ ਦਿਓ, ਪਰ ਐ ਨਾ ਹੋਵੇ ਕਿ ਰੈਗੂਲਰ ਬੇਸਿਸ ਦੇ ਉੱਤੇ ਬੱਚਾ ਇਹ ਖਾ ਰਿਹਾ ਹੋਵੇ ਜਾਂ ਹਰ ਹਫਤੇ ਇਹ ਚੀਜ਼ ਬੱਚਾ ਖਾ ਰਿਹਾ ਹੋਵੇ। ਮਹੀਨੇ ਦੇ ਵਿੱਚ ਇੱਕ ਦੋ ਵਾਰੀ ਹੈ ਜਿਹੜਾ ਉਹਨੂੰ ਖਵਾ ਦਿਓ। ਐਜ਼ ਆ ਤੁਸੀਂ ਕੋਈ ਵੀ ਉਹਨੂੰ ਐਜ਼ ਅ ਸਰਪ੍ਰਾਈਜ਼ ਕਰ ਸਕਦੇ ਹੋ, ਐਜ਼ ਅ ਪ੍ਰਾਈਜ਼ ਕਿਸੇ ਚੀਜ਼ ਦਾ ਰੱਖ ਸਕਦੇ ਹੋ ਕਿ ਇਹ ਤੁਸੀਂ ਟਾਸਕ ਪੂਰੇ ਕੀਤੇ ਨੇ, ਇਸ ਤੋਂ ਬਾਅਦ ਤੁਹਾਨੂੰ ਇਹ ਮਿਲਿਆ, ਉਵੇਂ ਤੁਸੀਂ ਉਹਨੂੰ ਹੈ ਉਹ ਕਰ ਸਕਦੇ ਹੋ। ਖੈਰ, ਡਾਈਟ ਦੇ ਵਿੱਚ ਹੋਰ ਤੁਸੀਂ ਕੀ ਕਰਨਾ ਕਿ ਗਰਮ ਖਾਣੇ ਹੋਣ, ਉਹਦੇ ਵਿੱਚ ਹੈਲਦੀ ਫੈਟ ਵੀ ਹੋਣੇ ਚਾਹੀਦੇ ਨੇ, ਵੈਜੀਟੇਬਲਸ ਹੋਣੀਆਂ ਚਾਹੀਦੀਆਂ ਨੇ, ਉਹਦੇ ਵਿੱਚ ਖਪਲੀ ਦਾ ਆਟਾ ਤੁਸੀਂ add ਕਰ ਸਕਦੇ ਹੋ, ਥੱਲੇ ਨੰਬਰ ਦਿੱਤਾ ਉੱਥੋਂ ਤੁਸੀਂ ਮੰਗਾ ਸਕਦੇ ਹੋ। ਉਹਦੇ ਵਿੱਚ ਤੁਸੀਂ ਓਟਸ ਵਗੈਰਾ add ਕਰ ਸਕਦੇ ਹੋ, ਉਹਦੇ ਵਿੱਚ ਤੁਸੀਂ ਜਿਹੜੇ ਸਾਡੇ ਮਿਲਟਸ ਨੇ ਉਹ add ਕਰ ਸਕਦੇ ਹੋ ਪੰਜੇ ਤਰ੍ਹਾਂ ਦੇ, ਜਾਂ ਇਸ ਤੋਂ ਇਲਾਵਾ ਸੂਪ ਵਗੈਰਾ ਵੀ ਤੁਸੀਂ ਆ ਜਿਹੜਾ ਉਹ ਫਰੈਸ਼ ਸਬਜ਼ੀਆਂ ਦਾ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ। ਬੱਚਿਆਂ ਲਈ ਬੜਾ ਵਧੀਆ ਚੀਜ਼ ਹੈ, ਸਵਾਦ ਵੀ ਲੱਗੇਗਾ ਤੇ ਤੁਹਾਨੂੰ ਖਾਣਾ ਪੀਣਾ ਵੀ ਹੈ ਜਿਹੜਾ ਉਹ ਹੈਲਪ ਕਰੇਗਾ। ਹਰਬਲ ਟੀਜ਼ ਤੁਸੀਂ ਇਹਦੇ ਵਿੱਚ ਦੇ ਸਕਦੇ ਹੋ। ਇਹਦੇ ਵਿੱਚ ਸਭ ਤੋਂ ਵਧੀਆ ਚੀਜ਼ ਹੈਗੀ ਹੈ ਬੈਲੀ ਕੇਅਰ ਦੀ ਟੀ ਹੁੰਦੀ ਹੈ ਇੱਕ। ਇਸ ਤੋਂ ਇਲਾਵਾ ਤੁਸੀਂ ਸਾਡੇ ਦਿੱਤੇ ਨੰਬਰਾਂ ਦੇ ਉੱਤੇ ਕਾਲ ਕਰ ਸਕਦੇ ਹੋ, ਉਹਨਾਂ ਦੇ ਵਿੱਚ ਤੁਹਾਨੂੰ ਵੱਖੋ ਵੱਖ ਤਰ੍ਹਾਂ ਦੀਆਂ ਮੁਖ਼ਤਲਿਫ ਚਾਹਾਂ ਦੇ ਬਾਰੇ ਵੀ ਅਸੀਂ ਜਾਣਕਾਰੀ ਦੇਵਾਂਗੇ। ਉਹਦੇ ਵਿੱਚ ਤੁਸੀਂ ਕੋਈ ਵੀ ਚਾਹ ਮੰਗਾਓ, ਆਪ ਵੀ ਪੀਓ, ਬੱਚਿਆਂ ਨੂੰ ਵੀ ਦਿਓ। ਇੱਕ ਕਾਰਡੀਓ ਹਰਬਲ ਟੀ ਜਿਹੜੀ ਹੈ ਉਹ ਸਾਰੀਆਂ ਜਿੰਨੀਆਂ ਵੀ ਦਿਲ ਦੇ ਨਾਲ ਰਿਲੇਟਡ ਚੀਜ਼ਾਂ ਵਧੀਆ ਬਣੀਆਂ ਹੋਈਆਂ ਨੇ ਦੁਨੀਆ ਦੇ ਵਿੱਚ, ਕੁਦਰਤ ਸਾਨੂੰ ਪ੍ਰੋਵਾਈਡ ਕਰਾਂਦੀ ਹੈ। ਉਹਦੇ 'ਚ ਅਰਜੁਨ ਛਾਲ ਵੀ ਆ ਗਿਆ, ਉਹਦੇ ਵਿੱਚ ਜਿੰਨੀਆਂ ਵੀ ਮੈਂ ਕਹਿੰਦਾ ਦੁਨੀਆ ਦੇ ਵਿੱਚ ਚੀਜ਼ਾਂ ਨੇ ਜਿਹੜੀਆਂ ਕਾਰਡੀਓਵੈਸਕੂਲਰ ਹੈਲਥ ਨੂੰ, ਤੁਹਾਡੇ ਦਿਲ ਨੂੰ ਮਜ਼ਬੂਤ ਕਰਦੀਆਂ ਨੇ, ਉਹਦੇ 'ਚ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ ਨੇ। ਦਾਅਵਾ ਸਾਡਾ ਕਿ ਐਸੀ ਚਾਹ ਇਸ ਪੋਟੈਂਸੀ ਦੇ ਵਿੱਚ ਇੰਨੇ ਵਧੀਆ ਤਰੀਕੇ ਨਾਲ ਕਿਸੇ ਨੇ ਨਹੀਂ ਬਣਾਈ। ਤੁਸੀਂ ਇਹਦੇ ਵਿੱਚੋਂ ਲੈ ਸਕਦੇ ਹੋ, ਉਹ ਵੀ ਤੁਹਾਡੀ ਹੈਲਪ ਕਰੇਗਾ। ਕੋਸ਼ਿਸ਼ ਕਰੋ ਕਿ ਠੰਡੇ ਖਾਣੇ, ਰਾਅ ਖਾਣੇ ਤੇ ਪ੍ਰੋਸੈਸਡ ਫੂਡ ਤੇ ਉਹ ਖਾਣੇ ਜਿਹੜੇ ਸੁੱਕੇ ਹੋਏ ਨੇ, ਇਹ ਬੱਚਿਆਂ ਨੂੰ ਨਾ ਦਿਓ, ਬੱਚਿਆਂ ਨੂੰ ਇਹ ਖਰਾਬ ਕਰਦੇ ਨੇ। ਆਪਾਂ ਡਾਈਜੈਸ਼ਨ ਠੀਕ ਕਰਨਾ, ਆਪਾਂ ਸ਼ੁਰੂ ਦੇ ਵਿੱਚ ਗੱਲ ਕੀਤੀ ਸੀ ਕਿ ਡਾਈਜੈਸ਼ਨ ਜਿੰਨਾ ਖਰਾਬ ਹੋਏਗਾ ਉਨਾ ਹੀ ਇਹ ਪ੍ਰੋਬਲਮ ਵੱਧਦੀ ਜਾਏਗੀ। ਸੋ ਡਾਈਜੈਸ਼ਨ ਦੇ ਲਈ ਇਹ ਬਹੁਤ ਜ਼ਰੂਰੀ ਹੈ। ਹੁਣ ਇਹਦੇ ਵਿੱਚ ਸਪਲੀਮੈਂਟ ਕੀ ਕਰ ਸਕਦੇ ਹੋ? ਇਹਦੇ ਵਿੱਚ ਤ੍ਰਿਫਲਾ, ਖਾਣਿਆਂ ਦੇ ਵਿੱਚ ਜਿੰਜਰ ਜ਼ਰੂਰ add ਕਰੋ, ਅਦਰਕ, ਕਮਿਨ ਜ਼ਰੂਰ add ਕਰੋ, ਠੀਕ ਹੈ ਜੀ, ਸੌਂਫ ਜ਼ਰੂਰ add ਕਰੋ। ਇਹਦੇ ਵਿੱਚ ਹੋਰ ਤੁਸੀਂ add ਕਰ ਸਕਦੇ ਹੋ ਜਿਹੜੀ ਛੋਟੀ ਇਲਾਇਚੀ ਹੁੰਦੀ ਹੈ ਉਹ, ਕਮਿਨ ਜਿਹੜੇ ਲੋਕ ਨਹੀਂ ਜਾਣਦੇ, ਜੀਰਾ ਉਹਦੇ ਵਿੱਚ ਤੁਸੀਂ add ਕਰ ਸਕਦੇ ਹੋ। ਫਿਰ ਹਰਬਲ ਸਪੋਰਟ ਦੇ ਲਈ ਯਾਨੀ ਕਿ ਜਿਹੜੇ ਇਹਦੇ ਸਪਲੀਮੈਂਟਸ ਨੇ, ਉਹਦੇ ਵਿੱਚ ਤੁਸੀਂ add ਕਰ ਸਕਦੇ ਹੋ ਬ੍ਰਹਮੀ, ਅਸ਼ਵਗੰਧਾ, ਜਟਾਮਾਨਸੀ ਜਾਂ ਇੱਕ ਹੋਰ ਆ ਗਈ ਸ਼ੰਖ ਪੁਸ਼ਪੀ। ਇਹ ਤੁਸੀਂ ਇਹਦੇ ਵਿੱਚ add ਕਰ ਸਕਦੇ ਹੋ। ਇਹ ਤੁਹਾਡੇ ਲਈ ਬੜੀ ਵਧੀਆ ਰਹੇਗੀ ਉਹ ਬੱਚਿਆਂ ਦੇ ਲਈ, ਉਹਨਾਂ ਦਾ ਟੇਸਟ ਵੀ ਡਿਵੈਲਪ ਹੋਏਗਾ। ਅਸ਼ਵਗੰਧਾ, ਬ੍ਰਹਮੀ ਦੋ ਚੀਜ਼ਾਂ ਐਸੀਆਂ ਨੇ ਕਿ ਉਹ ਸਟ੍ਰੈਸ ਨੂੰ ਜ਼ੀਰੋ ਕਰ ਦਿੰਦੀਆਂ ਨੇ ਦਿਮਾਗ ਦੇ ਵਿੱਚ, ਜ਼ੀਰੋ। ਮਿਨੀਮਮ ਸਟ੍ਰੈਸ ਬੱਚੇ ਨੂੰ ਜਦੋਂ ਹੋਏਗਾ ਤਾਂ ADHD ਦੇ ਸਿੰਪਟਮ ਵੀ ਘਟਣਗੇ ਤੇ ADHD ਨੂੰ ਕੰਟਰੋਲ ਵੀ ਕੀਤਾ ਜਾ ਸਕਦਾ ਹੈ। ਸੋ ਇਹ ਤੁਸੀਂ ਇਸ ਤਰ੍ਹਾਂ ਨਾਲ ਧਿਆਨ ਰੱਖਣਾ। ਆਯੁਰਵੈਦਿਕ ਥੈਰੇਪੀਜ਼ ਹੋਰ ਇਹਦੇ ਵਿੱਚ ਤੁਸੀਂ ਹੈਲਪ ਲੈ ਸਕਦੇ ਹੋ। ਅਭਿਅੰਗਾ ਹੋ ਗਿਆ, ਇਹ ਆਇਲ ਮਸਾਜ ਹੁੰਦੀ ਹੈ, ਤੇਲਾਂ ਦੇ ਨਾਲ ਮਸਾਜ ਕੀਤੀ ਜਾਂਦੀ ਹੈ ਬੱਚਿਆਂ ਦੀ। ਉਹਦੇ ਵਿੱਚ ਉਹ ਆਬਵੀਅਸਲੀ ਟੌਕਸਿਨ ਨੇ ਜਿਹੜੇ ਸਰੀਰ ਦੇ ਵਿੱਚ ਉਹ ਨਿਕਲਣਗੇ, ਅਮਾ ਜਿਹੜੀ ਸਰੀਰ ਦੇ ਵਿੱਚ ਇਕੱਠੀ ਹੋਈ ਹੈ, ਜ਼ਹਿਰਾਂ ਨੇ ਜਿਹੜੀਆਂ ਉਹ ਨਿਕਲਣਗੀਆਂ। ਇਸ ਤੋਂ ਇਲਾਵਾ ਸ਼ਿਰੋਧਰਾ ਨਾਂ ਦਾ ਇੱਕ ਹੁੰਦਾ ਜੀ। ਇਹਦੇ ਵਿੱਚ ਕੀ ਕੀਤਾ ਜਾਂਦਾ ਕਿ ਮੱਥੇ ਦੇ ਉੱਤੇ ਗਰਮ ਤੇਲ ਨੇ ਜਿਹੜੇ ਜਾਂ ਵਾਰਮ ਤੇਲ, ਜਿਹੜੇ ਥੋੜ੍ਹੇ ਗੁਨਗੁਨੇ ਜਿਹੇ ਤੇਲ ਹੁੰਦੇ ਨੇ, ਉਹ ਮੱਥੇ ਦੇ ਉੱਤੇ ਅਪਲਾਈ ਕੀਤੇ ਜਾਂਦੇ ਨੇ। ਇਹ ਤੁਸੀਂ ਇੱਕ ਬੜੀ ਮਸ਼ਹੂਰ ਮੂਵੀ ਆਈ ਸੀਗੀ ਤੇਰੇ ਨਾਮ, ਉਹਦੇ ਵਿੱਚ ਦੇਖ ਸਕਦੇ ਹੋ। ਉਹਦੇ ਵਿੱਚ ਉਹ ਇਸ ਤਰ੍ਹਾਂ ਦੀ ਥੈਰੇਪੀ ਹੈ ਜਿਹੜੀ ਉਹ ਸਲਮਾਨ ਖਾਨ ਨੂੰ ਦਿੱਤੀ ਜਾਂਦੀ ਹੈ ਜਦੋਂ ਉਹ ਪਾਗਲ ਹੋ ਜਾਂਦਾ ਹੈ। ਸਿਰਫ ਦੱਸ ਰਿਹਾ ਕਿ ਉਹ ਥੈਰੇਪੀ ਇਸ ਤਰ੍ਹਾਂ ਦੀ ਹੁੰਦੀ ਹੈ, ਬੱਚੇ ਤੁਹਾਡੇ ਪਾਗਲ ਨਹੀਂ ਹੈ, ਇਹ ਸਾਈਕੋਲੋਜੀਕਲ ਡਿਸਆਰਡਰ ਹੈ। ਫਿਰ ਆ ਜਾਂਦੀ ਹੈ ਨਾਸਿਆ। ਨਾਸਿਆ ਜਿਹੜੀ ਹੈ ਉਹ ਨੱਕ ਦੇ ਥਰੂ, ਜਿਹੜਾ ਨੇਜ਼ਲਸ ਦੇ ਥਰੂ ਹੈ, ਤੁਹਾਡੇ ਦੋਨੋਂ ਤਰ੍ਹਾਂ ਦੇ ਨਾਸਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਤੇਲ ਪਾਇਆ ਜਾਂਦਾ ਜਿਹੜਾ ਕਿ ਮੈਡੀਕੇਟਿਡ ਹੁੰਦਾ, ਦਵਾਈਆਂ ਹੁੰਦੀਆਂ ਨੇ, ਉਹ ਪਾ ਕੇ ਅੰਦਰ ਸਰੀਰ ਦੇ ਵਿੱਚ ਐਂਟਰ ਕਰਾਇਆ ਜਾਂਦਾ, ਜਿਹਦੇ ਨਾਲ ਕਿ ਤੁਹਾਡਾ ਓਵਰਆਲ ਹੈ ਜਿਹੜੀ ਹੈਲਥ ਉਹ ਬੱਚੇ ਦੀ ਠੀਕ ਹੁੰਦੀ ਹੈ। ਹੁਣ ਬੱਚੇ ਨੂੰ ਇੱਕ ਡੇਲੀ ਰੂਟੀਨ ਦੇ ਵਿੱਚ ਪਾਉਣਾ, ਬੱਚੇ ਦਾ ਧਿਆਨ ਰੱਖਣਾ ਕਿ ਉਹ ਭਟਕ ਤਾਂ ਨਹੀਂ ਰਿਹਾ ਆਪਣੇ ਗੋਲਸ ਤੋਂ, ਜੋ ਵੀ ਗੋਲ ਉਹਦੇ ਤੁਸੀਂ ਸੈੱਟ ਕੀਤੇ ਨੇ, ਜਿਸ ਤਰ੍ਹਾਂ ਦੇ ਵੀ ਨੇ, ਜਿਸ ਤਰ੍ਹਾਂ ਦੇ ਬੱਚਾ ਆਪ ਸੈੱਟ ਕਰਨਾ ਚਾਹੁੰਦਾ, ਉਹ ਗੋਲਸ ਤੋਂ ਉਹ ਕਿਤੇ ਭਟਕ ਤਾਂ ਨਹੀਂ ਰਿਹਾ। ਤੇ ਜੇਕਰ ਇਸ ਤਰ੍ਹਾਂ ਦੇ ਜਿੰਨੇ ਸਿੰਪਟਮ ਅਸੀਂ ਸ਼ੁਰੂ ਦੇ ਵਿੱਚ ਦੱਸੇ ਨੇ, ਉਸ ਤਰ੍ਹਾਂ ਦੇ ਸਿੰਪਟਮ ਉਹਦੇ ਵਿੱਚ ਦੇਖਣ ਨੂੰ ਮਿਲਦੇ ਨੇ, ਯਾਨੀ ਕਿ ਸੀਟ ਦੇ ਉੱਤੇ ਟਿਕ ਕੇ ਨਹੀਂ ਬਹਿ ਰਿਹਾ, ਠੀਕ ਹੈ, ਉਹ ਜਗ੍ਹਾਵਾਂ ਤੇ ਜਿਹੜਾ ਉਹ ਹਿੱਲੀ ਜਾ ਰਿਹਾ ਸੀਟ ਦੇ ਉੱਤੇ ਲਗਾਤਾਰ ਬੈਠਾ ਹੋਇਆ, ਜਾਂ ਬਿਨਾਂ ਮਤਲਬ ਤੋਂ ਭੱਜਿਆ ਫਿਰ ਰਿਹਾ, ਚੀਜ਼ਾਂ ਦੇ ਉੱਤੇ ਚੜ੍ਹਦਾ ਫਿਰ ਰਿਹਾ, ਠੀਕ ਹੈ। ਅਡੋਲਸੈਂਸ ਜਾਂ ਅਡਲਟਸ ਦੇ ਵਿੱਚ ਇਹ ਚੀਜ਼ ਦੇਖੀ ਗਈ ਹੈ ਕਿ ਉਹ ਬੇਚੈਨ ਜਿਹੇ ਰਹਿੰਦੇ ਨੇ ਐਸਿਆਂ ਦੇ ਵਿੱਚ, ADHD ਵੱਡਿਆਂ ਦੇ ਵਿੱਚ ਵੀ ਹੁੰਦੀ ਹੈ। ਫਿਰ ਐਂ ਲੱਗਦਾ ਕਿ ਇਹ ਇੰਤਜ਼ਾਰ ਹੀ ਕਰ ਰਿਹਾ ਸੀ ਕਿ ਭੱਜਣਾ ਪਵੇ, ਠੀਕ ਹੈ, ਹਾਈਪਰ ਐਕਟਿਵ ਹੈ, ਬਹੁਤ ਜ਼ਿਆਦਾ ਐਕਟਿਵ ਹੈ, ਬਹੁਤ ਜ਼ਿਆਦਾ ਬੋਲਦਾ ਹੈ, ਜਾਂ ਆਪਣੀ ਵਾਰੀ ਆਉਣ ਤੋਂ ਪਹਿਲਾਂ ਹੀ ਭੱਜਦਾ ਫਿਰਦਾ ਰਹਿੰਦਾ, ਠੀਕ ਹੈ ਜੀ, ਤੇ ਔਖਾ ਰਹਿੰਦਾ ਜਦੋਂ ਤੱਕ ਉਹਦੀ ਵਾਰੀ ਨਹੀਂ ਆ ਜਾਂਦੀ ਕਿਸੇ ਚੀਜ਼ ਤੇ। ਜੇਕਰ ਲਾਈਨ ਦੇ ਵਿੱਚ ਵੀ ਉਹਨੂੰ ਅਚਮੀ ਲੱਗੀ ਰਹੇਗੀ ਕਿ ਮੇਰੀ ਵਾਰੀ ਲਗਾਤਾਰ ਜਿਹੜਾ ਉਹ ਬਹੁਤ ਜਲਦੀ ਆ ਜਾਏ, ਤੇ ਦੂਜੇ ਬੰਦਿਆਂ ਨੂੰ ਬੋਲਣ ਦੇ ਵਿੱਚ ਉਹ ਇੰਟਰਪਟ ਕਰਦਾ। ਫਿਰ ਇਸ ਤੋਂ ਇਲਾਵਾ school ਦੇ ਵਿੱਚੋਂ ਕੰਮ ਨਹੀਂ ਕਰ ਪਾ ਰਿਹਾ, school ਦੇ ਵਿੱਚ ਕੰਮਾਂ ਦੇ ਵਿੱਚ ਗਲਤੀਆਂ ਬੜੀਆਂ ਨਿਗਲੈਕਟ ਕਰਨ ਵਾਲੀਆਂ ਜਿਹੜੀਆਂ ਗਲਤੀਆਂ ਨੇ ਵੀ ਨਿਗਲੈਕਸ਼ਨ ਦੇ ਕਾਰਨ ਹੋ ਰਹੀਆਂ ਜਿਹੜੀ ਗਲਤੀਆਂ ਉਹ ਕਰ ਰਿਹਾ, ਜਾਂ ਉਦੋਂ ਸਿੱਧੀ ਗੱਲ ਨਹੀਂ ਕਰਦਾ ਜਦੋਂ ਆਪਾਂ ਉਹਨਾਂ ਨੂੰ ਬੁਲਾਉਂਦੇ ਹਾਂ, ਉਦੋਂ ਉਹ ਗੱਲ ਨਹੀਂ ਕਰ ਪਾ ਰਿਹਾ, ਉਦੋਂ ਸਮਝ ਨਹੀਂ ਪਾ ਰਿਹਾ। ਅਟੈਂਸ਼ਨ ਹੈ ਜਿਹੜੀ ਉਹ ਟਾਸਕ ਦੇ ਵਿੱਚ ਜਾਂ ਖੇਡਾਂ ਦੇ ਵਿੱਚ, ਦੋਨਾਂ ਦੇ ਵਿੱਚੋਂ ਨਹੀਂ ਕਰ ਪਾ ਰਿਹਾ, homework ਦੇ ਵਿੱਚ। ਇਸ ਤੋਂ ਇਲਾਵਾ ਜਿਹੜੇ ਵੀ ਉਹਨੂੰ ਕੰਮ ਦਿੱਤੇ ਜਾਂਦੇ ਨੇ ਉਹ ਪੂਰੇ ਨਹੀਂ ਕਰ ਪਾਉਂਦਾ। ਇਹ ਸਾਰੇ ਦੇ ਸਾਰੇ ADHD, attention deficit hyperactivity disorder ਦੇ ਸਿੰਪਟਮਸ ਨੇ। ਆਪਣੇ ਬੱਚੇ ਨੂੰ ਆਯੁਰਵੇਦ ਦੇ ਨਾਲ ਤੁਸੀਂ ਇਸ ਤਰ੍ਹਾਂ ਦੇ ਨਾਲ ਠੀਕ ਕਰ ਸਕਦੇ ਹੋ। ਫ੍ਰੀ ਆਫ ਕਾਸਟ ਤੁਹਾਨੂੰ ਐਡਵਾਈਸ ਦਿੱਤੀ ਗਈ ਹੈ। ਜਿੰਨੇ ਸਪਲੀਮੈਂਟ ਦੱਸੇ ਨੇ ਉਹਨਾਂ ਚੋਂ 90% ਸਪਲੀਮੈਂਟ ਸਾਡੇ ਕੋਲ ਹੈ। ਥੱਲੇ ਦਿੱਤੇ ਨੰਬਰਾਂ ਦੇ ਉੱਤੇ ਤੁਸੀਂ ਕਾਲ ਕਰ ਸਕਦੇ ਹੋ, ਮੰਗਵਾ ਸਕਦੇ ਹੋ। ਇਸ ਦੇ ਉੱਤੇ ਹੋਰ ਜਾਣਕਾਰੀ ਵੀ ਜੇਕਰ ਤੁਸੀਂ ਚਾਹੁੰਦੇ ਹੋ ਤਾਂ ਸਾਡੇ ਹੈਲਥ ਕੋਚ ਦੇ ਨਾਲ ਤੁਹਾਡਾ ਅਸੀਂ ਰਾਬਤਾ ਕਰਵਾਵਾਂਗੇ। ਤੁਸੀਂ ਉਹਨਾਂ ਨਾਲ ਰਾਬਤਾ ਕਰੋ। ਉਹਨਾਂ ਦੀ ਕੰਸਲਟੈਂਸੀ ਫੀਸ ਕੋਈ ਨਹੀਂ ਹੈ, ਫ੍ਰੀ ਕੰਸਲਟੈਂਸੀ ਫੀਸ ਹੈ। ਤਾਂ ਤੁਸੀਂ ਉਹਨਾਂ ਨਾਲ ਗੱਲ ਕਰਕੇ ਆਪਣੇ ਬੱਚੇ ਦੀ ਹੈਲਥ ਨੂੰ ਤੇ ਉਹਦੀ ਪੂਰੀ ਜ਼ਿੰਦਗੀ ਨੂੰ ਸਵਾਰ ਸਕਦੇ ਹੋ। ਸੋ ਇਹ ਸਾਡੀ ਅੱਜ ਦੀ ਵੀਡੀਓ, ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਊਗੀ। ਕੱਲ੍ਹ ਨੂੰ ਮਿਲਾਂਗੇ ਇੱਕ ਤਾਜ਼ਾ ਨਵੀਂ ਵੀਡੀਓ ਲੈ ਕੇ, ਉਦੋਂ ਤੱਕ ਲਈ ਸਾਨੂੰ ਦਿਓ ਇਜਾਜ਼ਤ। ਬਹੁਤ ਧੰਨਵਾਦ।